ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਉਨਤਾਲੀ ਤੋਂ ਲੈ ਕੇ ਸੱਤ ਸੌ ਇਕਤਾਲੀ ਤੱਕ ਸਵੈਮਾਨ ਬਾਣੀ ਦੇ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹ ਭਵਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮ ਕੋ ਹਰ ਨਾਮ ਚਿਤਾਰੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਉਹੀ ਸਾਡੇ ਸੱਜਣ ਨੇ, ਉਹੀ ਸਾਡੇ ਮਿੱਤਰ ਪਿਆਰੇ ਨੇ, ਜੋ ਸਾਨੂੰ ਉਸ ਪਰਮੇਸ਼ਰ ਦਾ ਨਾਮ ਹਰ ਵਕਤ ਚੇਤੇ ਰੱਖਣ ਦੀ ਤਾਕੀਦ ਕਰਦੇ ਨੇ ਤੇ ਉਹਨਾਂ ਦਾ ਦਰਸ਼ਨ ਕਰਿਆਂ ਸਾਡੇ ਕਰੋੜਾਂ ਹੀ ਪਾਪ ਖਤਮ ਹੋ ਜਾਂਦੇ ਨੇ। ਉਹਨਾਂ ਦੇ ਨਾਲ ਮਿਲਾਪ ਕਰਿਆਂ ਅਸੀਂ ਇਸ ਸੰਸਾਰ ਦੇ ਭਵਜਲ ਨੂੰ ਤਰ ਜਾਂਦੇ ਹਾਂ। ਜਾ ਕਾ ਸ਼ਬਦ ਸੁਨਤ ਸੁਖ ਸਾਰੇ, ਜਾ ਕੀ ਟਹਿਲ ਜਮਦੂਤ ਬਿਦਾਰੇ। ਉਹਨਾਂ ਗੁਰੂ ਜਨਾਂ ਦੇ ਕਹਿੰਦੇ ਜਿਹੜੇ ਸ਼ਬਦ ਨੇ ਉਹ ਸਾਨੂੰ ਸੁੱਖ ਦੇਣ ਵਾਲੇ ਨੇ, ਉਹਨਾਂ ਦੇ ਬਚਨ ਸਾਨੂੰ ਸੁੱਖ ਦੇਣ ਵਾਲੇ ਨੇ। ਜੋ ਉਹ ਬਚਨ ਕਰਦੇ ਨੇ ਉਹਨਾਂ ਨਾਲ ਸਾਨੂੰ ਆਨੰਦ ਮਿਲਦਾ ਹੈ। ਉਹਨਾਂ ਦੀ ਸੇਵਾ ਕੀਤਿਆਂ ਜਮਦੂਤ ਨੇ ਜਿਹੜੇ ਉਹਨਾਂ ਦਾ ਵੀ ਨਾਸ਼ ਹੋ ਜਾਂਦਾ ਹੈ। ਜਾ ਕੀ ਧੀਰਕ ਇਸ ਮਨੈ ਸੁਧਾਰੇ, ਜਾ ਕੈ ਸਿਮਰਨ ਮੁਖ ਉਜਲਾਰੇ। ਕਹਿੰਦੇ ਜਿਨ੍ਹਾਂ ਦੇ ਦਿੱਤੇ ਧੀਰਜ ਦੇ ਨਾਲ ਸਾਡਾ ਮਨ ਆਸਰਾ ਫੜਦਾ ਹੈ, ਜਿਨ੍ਹਾਂ ਦੇ ਸਿਖਾਏ ਹੋਏ ਪਰਮੇਸ਼ਰ ਦੇ ਸਿਮਰਨ ਦੇ ਨਾਲ ਸਾਡਾ ਮੁਖ ਲੋਕ ਪਰਲੋਕ ਵਿੱਚ ਉਜਲ ਰਹਿੰਦਾ ਹੈ, ਰੋਸ਼ਨ ਰਹਿੰਦਾ ਹੈ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸਰਣ ਨਾਨਕ ਤਿਨ ਸਦ ਬਲਿਹਾਰੇ। ਕਹਿੰਦੇ ਜੋ ਪਰਮੇਸ਼ਰ ਦੇ ਸੇਵਕ ਨੇ, ਪਰਮੇਸ਼ਰ ਨੇ ਆਪ ਉਹਨਾਂ ਦਾ ਜੀਵਨ ਸੋਹਣਾ ਬਣਾ ਦਿੱਤਾ ਹੁੰਦਾ ਹੈ, ਆਤਮਿਕ ਜੀਵਨ। ਵਾਹਿਗੁਰੂ ਜੀ। ਕਹਿੰਦੇ ਨਾਨਕ ਜੀ ਕਹਿੰਦੇ ਉਹਨਾਂ ਦੀ ਸੇਵਕਾਂ ਦੀ ਸ਼ਰਨ ਪਈਏ ਤੇ ਉਹਨਾਂ ਦੇ ਅਸੀਂ ਸਦਾ ਹੀ ਬਲਿਹਾਰੇ ਜਾਂਦੇ ਹਾਂ। ਸੂਹੀ ਮਹੱਲਾ ਪੰਜਵਾਂ। ਰਹਿਣ ਨ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਰਹਿਣ ਨ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਰਹਾਉ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਜਿੰਨੇ ਵੀ ਆਪਣੇ ਆਪ ਨੂੰ ਦੈਵੀ ਮਨੁੱਖ ਕਹਾਉਣ ਵਾਲੇ ਜਾਂ ਦੇਵਤਾ ਮਨੁੱਖ, ਤੇ ਜਿਹੜੇ ਕਹਿੰਦੇ ਮੁਨੀ ਰਿਸ਼ੀ ਹੋਏ ਨੇ ਤੇ ਉਹਨਾਂ ਦੀ ਸੇਵਾ ਕਰਨ ਵਾਲੇ ਵੀ, ਕਹਿੰਦੇ ਸਾਰੇ ਇਸ ਸੰਸਾਰ ਤੋਂ ਚਲੇ ਗਏ ਨੇ ਤੇ ਜਾ ਰਹੇ ਨੇ। ਕਹਿੰਦੇ ਇਹ ਨਹੀਂ ਹੈ ਕਿ ਇਹਨਾਂ ਵਿੱਚੋਂ ਕੋਈ ਇਸ ਸੰਸਾਰ ਵਿੱਚ ਸਦਾ ਦੇ ਰਹਿਣ ਵਾਲਾ ਹੈ। ਕਹਿੰਦੇ ਉਹਨਾਂ ਨੂੰ ਆਤਮਿਕ ਜੀਵਨ ਜੀਂਦੇ ਦੇਖਿਆ ਹੈ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਧਿਆਇਆ ਹੈ, ਉਹ ਆਤਮਿਕ ਜੀਵਨ ਪਾ ਲੈਂਦੇ ਨੇ। ਜਿਨ੍ਹਾਂ ਨੇ ਕਹਿੰਦੇ ਸਾਧ ਸੰਗਤ ਦੇ ਵਿੱਚ ਉਸ ਪਰਮੇਸ਼ਰ ਨੂੰ ਜਪਿਆ, ਉਹਨਾਂ ਨੇ ਉਸ ਪਰਮੇਸ਼ਰ ਦਾ ਦੀਦਾਰ ਪਾ ਲਿਆ, ਉਹਦੀ ਬਖਸ਼ਿਸ਼ ਸਦਕਾ। ਬਾਦਸ਼ਾਹ ਸਾਹ ਵਾਪਾਰੀ ਮਰਨਾ, ਜੋ ਦੀਸੈ ਸੋ ਕਾਲੇ ਖਰਨਾ। ਕਹਿੰਦੇ ਬਾਦਸ਼ਾਹ ਹੋਏ ਨੇ, ਸ਼ਾਹ ਹੋਏ ਨੇ, ਵਪਾਰੀ ਹੋਏ ਨੇ, ਸਾਰੇ ਆਪੋ ਆਪਣੀ ਵਾਰੀ ਇਸ ਸੰਸਾਰ ਤੋਂ ਚਲੇ ਗਏ ਨੇ। ਹਰ ਇੱਕ ਨੂੰ ਮੌਤ ਆਉਂਦੀ ਹੈ। ਜੋ ਵੀ ਸੰਸਾਰ ਵਿੱਚ ਕੁਝ ਦਿਖਾਈ ਦੇ ਰਿਹਾ ਹੈ, ਸਭ ਨੂੰ ਕਾਲ ਮੌਤ ਨਾਸ਼ ਕਰ ਦਿੰਦੀ ਹੈ। ਇੱਕ ਪਰਮੇਸ਼ਰ ਅਟਲ ਹੈ। ਕੂੜੈ ਮੋਹਿ ਲਪਟ ਲਪਟਾਨਾ, ਛੋੜ ਚਲਿਆ ਤਾਂ ਫਿਰ ਪਛਤਾਨਾ। ਕਹਿੰਦੇ ਹੇ ਜੀਵ, ਤੂੰ ਸੰਸਾਰ ਦੇ ਝੂਠੇ ਮੋਹ ਦੇ ਵਿੱਚ ਲਿਪਟ ਰਿਹਾ ਹੈ। ਜਦੋਂ ਤੂੰ ਸਭ ਕੁਝ ਛੱਡ ਕੇ ਜਾਂਦਾ ਹੈ, ਫਿਰ ਤੂੰ ਪਛਤਾਉਂਦਾ ਹੈ, ਕਿਉਂਕਿ ਸੰਸਾਰ ਦਾ ਸਭ ਕੁਝ ਛੱਡਣਾ ਪੈਂਦਾ ਹੈ। ਇੱਕ ਪਰਮੇਸ਼ਰ ਦਾ ਨਾਮ ਸਦਾ ਦਾ ਸਥਾਈ ਸਖਾਈ ਹੈ, ਸਦਾ ਦਾ ਸਾਥੀ ਹੈ, ਤੇ ਉਹਨੂੰ ਨਾਲ ਲੈ ਕੇ ਜਾਣਾ, ਉਹਦਾ ਅਸੀਂ ਚੇਤਾ ਨਹੀਂ ਕਰਦੇ। ਜੋ ਇੱਥੇ ਛੱਡ ਕੇ ਜਾਣਾ, ਉਹਨੂੰ ਕਦੇ ਭੁਲਾਉਂਦੇ ਨਹੀਂ ਹੈ। ਕਿਰਪਾ ਨਿਧਾਨ ਨਾਨਕ ਕੋ ਕਰੋ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਨਾਨਕ ਜੀ ਕਹਿੰਦੇ ਨੇ, ਹੇ ਕਿਰਪਾ ਦੇ ਖਜ਼ਾਨੇ ਪਰਮੇਸ਼ਰ ਜੀ, ਨਾਨਕ ਨੂੰ ਇਹ ਦਾਤ ਬਖਸ਼ੋ ਕਿ ਨਾਨਕ ਤੇਰਾ ਨਾਮ ਦਿਨ ਰਾਤ ਜਪਦਾ ਰਹੇ। ਸਾਡੇ ਜੀਵਾਂ ਵੱਲੋਂ ਅਰਜ਼ੋਈ ਕਰ ਰਹੇ ਨੇ ਨਾਨਕ ਜੀ ਤੇ ਪਰਮੇਸ਼ਰ ਦਾ ਰੂਪ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਘਟ ਘਟ ਅੰਤਰ ਤੁਮੈ ਬਸਾਰੇ, ਸਗਲ ਸਮਗਰੀ ਸੂਤ ਤੁਮਾਰੇ। ਤੂੰ ਪ੍ਰੀਤਮ ਤੂੰ ਪ੍ਰਾਨ ਅਧਾਰੇ, ਤੁਮ ਹੀ ਪੇਖ ਪੇਖ ਮਨ ਬਿਗਸਾਰੇ। ਰਹਾਉ।
ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੂੰ ਹਰ ਇੱਕ ਘਟ ਦੇ ਅੰਦਰ ਹੈ, ਤੂੰ ਹਰ ਇੱਕ ਸਰੀਰ ਵਿੱਚ ਵਸ ਰਿਹਾ ਹੈ। ਸੰਸਾਰ ਦੀ ਹਰ ਇੱਕ ਚੀਜ਼ ਤੇਰੀ ਤੇਰੇ ਜਿਹੜਾ ਨਿਯਮ ਹੈ ਉਹਦੇ ਧਾਗੇ ਵਿੱਚ ਬੰਨ੍ਹੀ ਹੋਈ ਹੈ। ਤੂੰ ਸਾਡਾ ਪ੍ਰੀਤਮ ਹੈ, ਤੂੰ ਸਾਡੇ ਪ੍ਰਾਣਾਂ ਦਾ ਆਸਰਾ ਹੈ। ਤੈਨੂੰ ਦੇਖ ਦੇਖ ਹੀ ਸਾਡਾ ਮਨ ਖਿੜਿਆ ਰਹਿੰਦਾ ਹੈ ਤੇਰਾ ਦੀਦਾਰ ਕਰਕੇ। ਅਨੇਕ ਜੋਨ ਭਰਮ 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 ਹਾਰੇ, ਓਟ ਗਹੀ ਅਬ ਸਾਧ ਸੰਗਾਰੇ। ਅਗਮ ਅਗੋਚਰ ਅਲਖ ਅਪਾਰੇ, ਨਾਨਕ ਸਿਮਰੈ ਦਿਨ ਰੈਨਾਰੇ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਪਤਾ ਨਹੀਂ ਕਹਿੰਦੇ ਕਿੰਨੀਆਂ ਜੂਨਾਂ ਚੋਂ ਭਟਕਦੇ ਆਏ ਹਾਂ। ਹੁਣ ਕਹਿੰਦੇ ਤੇਰੀ ਰਹਿਮਤ ਦੇ ਸਦਕਾ ਇਹ ਮਨੁੱਖਾ ਜੀਵਨ ਮਿਲਿਆ, ਤਾਂ ਹੁਣ ਸਾਧ ਸੰਗਤ ਦਾ ਆਸਰਾ ਲਿਆ ਹੈ। ਹੇ ਕਹਿੰਦੇ ਸਾਡੇ ਤੋਂ ਨਾ ਪਹੁੰਚ ਸਕਣ ਵਾਲੇ ਸੁਆਮੀ, ਸਾਡੀਆਂ ਗਿਆਨ ਇੰਦਰੀਆਂ ਦੀ ਪਹੁੰਚ ਤੇਰੇ ਤੱਕ ਨਹੀਂ ਹੋ ਸਕਦੀ। ਤੂੰ ਅਦ੍ਰਿਸ਼ਟ ਹੈ, ਤੂੰ ਅਪਰੰਪਰ ਹੈ। ਨਾਨਕ ਜੀ ਦਿਨ ਰਾਤ ਤੇਰਾ ਨਾਮ ਸਿਮਰਦੇ ਹਨ। ਸੂਹੀ ਮਹੱਲਾ ਪੰਜਵਾਂ। ਕਵਨ ਕਾਜ ਮਾਇਆ ਵਡਿਆਈ, ਜਾ ਕੋ ਬਿਨਸਤ ਬਾਰ ਨ ਕਾਈ। ਇਹ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਬਿਵਸਥਾ ਮਹਿ ਲਪਟਾਨੈ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਹੜੀ ਕਹਿੰਦੇ ਵਡਿਆਈ ਮਾਇਆ ਦੇ ਕਾਰਨ ਮਿਲਦੀ ਆ, ਉਹ ਕਿਹੜੇ ਕੰਮ ਹੈ ਤੇ ਕਿੰਨੀ ਕੁ ਦੇਰ ਲਈ ਰਹਿੰਦੀ ਹੈ। ਕਹਿੰਦੇ ਇਹ ਵਡਿਆਈ ਨੂੰ ਖਤਮ ਹੁੰਦਿਆਂ ਵਕਤ ਨਹੀਂ ਲੱਗਦਾ ਹੈ। ਜੀਵ ਜੋ ਕਹਿੰਦੇ ਮਾਇਆ ਦੇ ਨੀਂਦ ਵਿੱਚ ਸੁੱਤਾ ਹੈ, ਉਹਨੂੰ ਪਤਾ ਨਹੀਂ ਕਿ ਇਹ ਸੁਪਨਾ ਹੈ ਸੰਸਾਰ। ਉਹ ਕਹਿੰਦੇ ਅਚੇਤ ਵਿਵਸਥਾ ਦੇ ਵਿੱਚ, ਅਚੇਤ ਵਿਵਸਥਾ ਕੀ ਪਤਾ ਨਹੀਂ ਕਿ ਇਹ ਸੰਸਾਰ ਇੱਕ ਸੁਪਨੇ ਦੀ ਨਿਆਈ ਹੈ, ਤਾਂ ਜੀਵ ਮਾਇਆ ਦੇ ਮੋਹ ਦੇ ਵਿੱਚ ਇਸ ਤਰ੍ਹਾਂ ਸੁੱਤਾ ਪਿਆ ਹੈ। ਕਹਿੰਦੇ ਮਾਇਆ ਦੇ ਮੋਹ ਵਿੱਚ ਲਿਪਟਿਆ ਹੋਇਆ ਹੈ। ਮਹਾ ਮੋਹਿ ਮੋਹਿਓ ਗਾਵਾਰਾ, ਪੇਖਤ ਪੇਖਤ ਊਠ ਸਿਧਾਰਾ। ਕਹਿੰਦੇ ਮਾਇਆ ਦੇ ਮੋਹ ਵਿੱਚ ਮੂਰਖ ਸੁੱਤਾ ਪਿਆ ਹੈ, ਦੇਖਦਿਆਂ ਦੇਖਦਿਆਂ ਹੀ ਇਸ ਸੰਸਾਰ ਨੂੰ ਛੱਡ ਜਾਣਾ ਹੈ। ਊਚ ਤੇ ਊਚ ਤਾ ਕਾ ਦਰਬਾਰਾ, ਕਈ ਜੰਤ ਬਿਨਾਹੇ ਉਪਾਰਾ। ਉਸ ਪਰਮੇਸ਼ਰ ਦਾ ਸਭ ਤੋਂ ਵੱਡਾ ਦਰਬਾਰ ਹੈ। ਉਹ ਕਹਿੰਦੇ ਜੀਵਾਂ ਨੂੰ ਪੈਦਾ ਵੀ ਕਰਦਾ ਹੈ ਤੇ ਉਹਨਾਂ ਦਾ ਅੰਤ ਵੀ ਕਰਦਾ ਹੈ।
ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ। ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ। ਉਹ ਇੱਕ ਹੈ ਪਰਮੇਸ਼ਰ ਤੇ ਉਹਦਾ ਨਾਮ ਜਪੋ ਜੇ ਇਸ ਸੰਸਾਰ ਦੇ ਭਵਜਲ ਨੂੰ ਤਰਨਾ ਹੈ। ਸੂਹੀ ਮਹੱਲਾ ਪੰਜਵਾਂ। ਸਿਮਰ ਸਿਮਰ ਤਾ ਕੋ ਹਉ ਜੀਵਾਂ, ਚਰਨ ਕਮਲ ਤੇਰੇ ਧੋਇ ਧੋਇ ਪੀਵਾਂ। ਸੋ ਹਰ ਮੇਰਾ ਅੰਤਰ ਜਾਮੀ, ਭਗਤ ਜਨਾ ਕੈ ਸੰਗ ਸੁਆਮੀ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਮੈਂ ਉਸ ਪਰਮੇਸ਼ਰ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਜੀਵਨ ਪਾਉਂਦਾ ਹਾਂ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇਰੇ ਕਮਲ ਵਰਗੇ ਚਰਨਾਂ ਨੂੰ ਧੋ ਧੋ ਪੀਂਦਾ ਹਾਂ। ਕਹਿੰਦੇ ਮੈਂ ਤੇਰਾ ਨਾਮ ਸਦਾ ਹੀ ਚੇਤੇ 'ਚ ਵਸਾ ਕੇ ਰੱਖਦਾ ਹਾਂ। ਮੇਰਾ ਪਰਮੇਸ਼ਰ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ, ਆਪਣੇ ਭਗਤ ਜਨਾਂ ਦੇ ਸਦਾ ਅੰਗ ਸੰਗ ਹੈ, ਕਿਉਂਕਿ ਉਹ ਸਮਝਦੇ ਨੇ ਕਿ ਸਾਡੇ ਅੰਗ ਸੰਗ ਹੈ। ਜਿਹਨੂੰ ਸਮਝੇ ਨਹੀਂ ਉਹਨੂੰ ਤਾਂ ਪਤਾ ਹੀ ਨਹੀਂ ਗਾ ਕਿ ਪਰਮੇਸ਼ਰ ਸਦਾ ਅੰਗ ਸੰਗ ਹੈ। ਸੁਣ ਸੁਣ ਅੰਮ੍ਰਿਤ ਨਾਮ ਧਿਆਵਾਂ, ਆਠ ਪਹਿਰ ਤੇਰੇ ਗੁਣ ਗਾਵਾਂ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇਰਾ ਅੰਮ੍ਰਿਤ ਰੂਪੀ ਨਾਮ ਸੁਣਦਾ ਹਾਂ ਤੇ ਫਿਰ ਤੈਨੂੰ ਧਿਆਉਂਦਾ ਹਾਂ। ਕਹਿੰਦੇ ਅੱਠੇ ਪਹਿਰ ਤੇਰੀ ਸਿਫਤ ਸਲਾਹ ਕਰਦਾ ਹਾਂ। ਪੇਖ ਪੇਖ ਲੀਲਾ ਮਨ ਆਨੰਦਾ, ਗੁਣ ਅਪਾਰ ਪ੍ਰਭ ਪਰਮਾਨੰਦਾ। ਕਹਿੰਦੇ ਤੇਰੇ ਕੌਤਕ ਦੇਖ ਕੇ ਮਨ ਹਮੇਸ਼ਾ ਆਨੰਦਿਤ ਹੋ ਜਾਂਦਾ ਹੈ। ਕਹਿੰਦੇ ਹੇ ਪਰਮ ਆਨੰਦ ਦੇ ਸੋਮੇ ਪਰਮੇਸ਼ਰ ਜੀ, ਤੇਰੇ ਗੁਣ ਅਪਾਰ ਨੇ, ਗਿਣੇ ਨਹੀਂ ਜਾ ਸਕਦੇ। ਜਾ ਕੈ ਸਿਮਰਨ ਕਛ ਭਉ ਨਾ ਵਿਆਪੈ, ਸਦਾ ਸਦਾ ਨਾਨਕ ਹਰ ਜਾਪੈ। ਫਿਰ ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਜਿਹਦਾ ਨਾਮ ਸਿਮਰਿਆ ਕਦੇ ਜੀਵ ਨੂੰ ਡਰ ਨਹੀਂ ਲੱਗਦਾ, ਕਹਿੰਦੇ ਸਦਾ ਹੀ ਉਹਦਾ ਨਾਮ ਜਪੀਏ। ਸੂਹੀ ਮਹੱਲਾ ਪੰਜਵਾਂ। ਗੁਰ ਕੈ ਬਚਨ ਹਿਰਦੈ ਧਿਆਨ ਧਾਰੀ, ਗੁਰ ਕੈ ਬਚਨ ਹਿਰਦੈ ਧਿਆਨ ਧਾਰੀ, ਰਸਨਾ ਜਾਪ ਜਪੋ ਬਨਵਾਰੀ। ਸਫਲ ਮੂਰਤ ਦਰਸ਼ਨ ਬਲਿਹਾਰੀ, ਚਰਨ ਕਮਲ ਮਨ ਪ੍ਰਾਣ ਆਧਾਰੀ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਮੈਂ ਗੁਰੂ ਦੇ ਬਚਨਾਂ ਨੂੰ ਸੁਣ ਕੇ ਹਮੇਸ਼ਾ ਹੀ ਉਹਨਾਂ ਨੂੰ ਹਿਰਦੇ ਵਿੱਚ ਵਸਾਉਂਦਾ ਹਾਂ ਤੇ ਧਿਆਨ ਲਾਉਂਦਾ ਹਾਂ ਪਰਮੇਸ਼ਰ ਵੱਲ। ਪਰਮੇਸ਼ਰ ਦੇ ਕਹਿੰਦੇ ਨਾਮ ਸਦਾ ਹੀ ਆਪਣੀ ਰਸਨਾ ਦੇ ਨਾਲ ਜਪਦਾ ਰਹਿੰਦਾ ਹਾਂ।
ਗੁਰੂ ਦਾ ਕਹਿੰਦੇ ਜੋ ਦਰਸ਼ਨ ਹੈ ਉਹ ਸਾਡੇ ਜੀਵਨ ਨੂੰ ਸਫਲ ਬਣਾਉਣ ਵਾਲਾ ਹੈ। ਮੈਂ ਗੁਰੂ ਦੇ ਦਰਸ਼ਨਾਂ ਤੋਂ ਬਲਿਹਾਰੇ ਜਾਂਦਾ ਹਾਂ। ਗੁਰੂ ਦੇ ਕਹਿੰਦੇ ਕਮਲਾਂ ਵਰਗੇ ਚਰਨ ਮੇਰੇ ਮਨ ਨੂੰ, ਮੇਰੇ ਪ੍ਰਾਣਾਂ ਨੂੰ ਆਸਰਾ ਦਿੰਦੇ ਹਨ। ਸਾਧ ਸੰਗ ਜਨਮ ਮਰਨ ਨਿਵਾਰੀ, ਅੰਮ੍ਰਿਤ ਕਥਾ ਸੁਣ ਕਰਨ ਆਧਾਰੀ। ਕਹਿੰਦੇ ਸਾਧ ਸੰਗਤ ਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਜਪਿਆਂ ਜੀਵ ਆਪਣੇ ਜਨਮ ਮਰਨ ਦਾ ਚੱਕਰ ਖਤਮ ਕਰ ਲੈਂਦੇ ਨੇ। ਕਹਿੰਦੇ ਆਪਣੇ ਕੰਨਾਂ ਦੇ ਰਾਹੀਂ ਉਸ ਪਰਮੇਸ਼ਰ ਦੀ ਅੰਮ੍ਰਿਤ ਰੂਪੀ ਕਥਾ ਸੁਣ ਕੇ ਆਪਣੇ ਜੀਵਨ ਨੂੰ ਸਹਾਰਾ ਦਿੰਦੇ ਨੇ। ਕਾਮ ਕ੍ਰੋਧ ਲੋਭ ਮੋਹ ਤਜਾਰੀ, ਦ੍ਰਿੜ ਨਾਮ ਦਾਨ ਇਸਨਾਨ ਸੁਚਾਰੀ। ਕਹਿੰਦੇ ਗੁਰੂ ਦੀ ਸੰਗਤ ਕੀਤਿਆਂ ਕਾਮ ਕ੍ਰੋਧ ਲੋਭ ਮੋਹ ਮੈਂ ਤਿਆਗ ਲਿਆ, ਪਰਮੇਸ਼ਰ ਦਾ ਨਾਮ ਦ੍ਰਿੜ ਕਰ ਲਿਆ, ਦੂਜਿਆਂ ਦੀ ਸੇਵਾ ਕਰਨੀ ਦ੍ਰਿੜ ਕਰ ਲਈ, ਚੰਗਾ ਜੀਵਨ ਬਣ ਗਿਆ, ਸੁੱਚਾ ਜੀਵਨ ਬਣ ਗਿਆ। ਕਹਿੰਦੇ ਜੀਵਨ ਦੀ ਮਰਿਆਦਾ ਚੰਗੀ ਬਣ ਗਈ ਗੁਰੂ ਦੀ ਸੰਗਤ ਦੇ ਵਿੱਚ। ਕਹੋ ਨਾਨਕ ਇਹ ਤਤ ਵਿਚਾਰੀ, RAM ਨਾਮ ਜਪ ਪਾਰ ਉਤਾਰੀ। ਫਿਰ ਨਾਨਕ ਜੀ ਕਹਿੰਦੇ ਨੇ ਇਹ ਅਸਲੀਅਤ ਵਾਲੀ ਗੱਲ ਹੈ ਜੋ ਅਸਲੀ ਹੈ, ਇਹਨੂੰ ਚੇਤੇ ਰੱਖ ਕਿ ਜਿਹੜਾ ਪਰਮੇਸ਼ਰ ਦਾ ਨਾਮ ਆ ਉਹ ਜਪਣ ਦੇ ਨਾਲ ਇਸ ਸੰਸਾਰ ਸਾਗਰ ਤੋਂ ਪਰਮੇਸ਼ਰ ਜੀ ਪਾਰ ਉਤਾਰ ਦਿੰਦੇ ਨੇ। ਸੂਹੀ ਮਹੱਲਾ ਪੰਜਵਾਂ। ਲੋਭ ਮੋਹ ਮਗਨ ਅਪਰਾਧੀ, ਕਰਨ ਹਾਰ ਕੀ ਸੇਵ ਨ ਸਾਧੀ। ਪਤਿਤ ਪਾਵਨ ਪ੍ਰਭ ਨਾਮ ਤੁਮਾਰੇ, ਰਾਖ ਲਿਓ ਮੋਹਿ ਨਿਰਗੁਣਿਆਰੇ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹੇ ਜੀਵ, ਤੂੰ ਲੋਭ ਮਾਇਆ ਦੇ ਮੋਹ ਦੇ ਵਿੱਚ ਮਗਨ ਹੈ ਤੇ ਪਾਪ ਕਮਾਉਂਦਾ ਹੈ। ਉਹ ਪਰਮੇਸ਼ਰ ਜਿਸ ਨੇ ਤੈਨੂੰ ਪੈਦਾ ਕੀਤਾ ਹੈ, ਉਹਦੀ ਸੇਵਾ ਭਗਤੀ ਤੂੰ ਕਦੇ ਵੀ ਨਹੀਂ ਕੀਤੀ। ਪਰਮੇਸ਼ਰ ਦਾ ਨਾਮ ਕਹਿੰਦੇ ਵਿਕਾਰੀਆਂ ਨੂੰ ਪਵਿੱਤਰ ਬਣਾਉਣ ਵਾਲਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਸਾਨੂੰ ਗੁਣਹੀਣਾਂ ਨੂੰ ਵੀ ਰੱਖ ਲਓ, ਕਹਿੰਦੇ ਤੇਰੇ ਆ। ਤੂੰ ਦਾਤਾ ਪ੍ਰਭ ਅੰਤਰ ਜਾਮੀ, ਕਾਚੀ ਦੇਹ ਮਾਨੁਖ ਅਭਿਮਾਨੀ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸਭ ਦਾਤਾਂ ਦੇਣ ਵਾਲਾ ਹੈ, ਸਾਡੇ ਅੰਦਰ ਦੀ ਜਾਣਨ ਵਾਲਾ ਹੈ। ਕਹਿੰਦੇ ਜੀਵ ਇਸ ਕੱਚੀ ਦੇਹ ਦੇ ਉੱਪਰ, ਕੱਚਾ ਭਾਂਡਾ ਮਿੱਟੀ ਦਾ ਸਰੀਰ, ਇਹਦੇ ਉੱਪਰ ਹੀ ਕਹਿੰਦੇ ਹੰਕਾਰ ਕਰਕੇ ਬੈਠਦਾ ਹੈ। ਸੁਆਦ ਬਾਦ ਈਰਖ ਮਦ ਮਾਇਆ, ਇਨ ਸੰਗ ਲਾਗ ਰਤਨ ਜਨਮ ਗਵਾਇਆ।
ਕਹਿੰਦੇ ਜੀਵ ਨੇ ਸੰਸਾਰਕ ਪਦਾਰਥਾਂ ਦੇ ਰਸਾਂ ਕਸਾਂ ਦੇ ਵਿੱਚ, ਦੂਜੇ ਜੀਵਾਂ ਦੇ ਨਾਲ ਈਰਖਾ ਝਗੜਿਆਂ ਦੇ ਵਿੱਚ, ਮਾਇਆ ਦੇ ਮੋਹ ਵਿੱਚ ਲੱਗ ਕੇ ਇਹ ਜਿਹੜਾ ਰਤਨ ਵਰਗਾ ਮਨੁੱਖਾ ਜਨਮ ਮਿਲਿਆ ਸੀ ਨਾ, ਇਹਨੂੰ ਵਿਅਰਥ ਗਵਾ ਲਿਆ। ਦੁਖ ਭੰਜਨ ਜਗ ਜੀਵਨ ਹਰ ਰਾਇਆ, ਸਗਲ ਤਿਆਗ ਨਾਨਕ ਸਰਣਾਇਆ। ਕਹਿੰਦੇ ਇਹ ਦੁੱਖਾਂ ਨੂੰ ਖਤਮ ਕਰਨ ਵਾਲੇ, ਜਗਤ ਨੂੰ ਜੀਵਨ ਦੇਣ ਵਾਲੇ ਪਰਮੇਸ਼ਰ ਜੀ, ਨਾਨਕ ਨੇ ਸੰਸਾਰ ਦਾ ਸਾਰਾ ਮੋਹ ਤਿਆਗ ਕੇ ਤੇਰੀ ਸ਼ਰਨ ਲਈ ਹੈ। ਸੂਹੀ ਮਹੱਲਾ ਪੰਜਵਾਂ। ਪੇਖਤ ਚਾਖਤ ਕਹੀਅਤ ਅੰਧਾ, ਸੁਨੀਅਤ ਸੁਨੀਐ ਨਾਹੀ। ਨਿਕਟ ਵਸਤ ਕੋ ਜਾਣੈ ਦੂਰੇ, ਪਾਪੀ ਪਾਪ ਕਮਾਹੀ। ਜੋ ਕਿਛ ਕਰ ਜਿਤ ਛੁਟੈ ਪਰਾਨੀ, ਹਰ ਹਰ ਨਾਮ ਜਪ ਅੰਮ੍ਰਿਤ ਬਾਣੀ। ਰਹਾਉ। ਸੋ ਕਿਛ ਕਰ ਜਿਤ ਛੁਟੈ ਪਰਾਨੀ, ਹਰ ਹਰ ਨਾਮ ਜਪ ਅੰਮ੍ਰਿਤ ਬਾਣੀ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਸੰਸਾਰ ਦੇ ਵਿੱਚ ਜੋ ਮਾਇਕ ਪਦਾਰਥ ਨੇ ਉਹਨਾਂ ਨੂੰ ਦੇਖ ਰਿਹਾ ਹੈ, ਤੇ ਪਰ ਪਰਮਾਤਮਾ ਜੋ ਅੰਗ ਸੰਗ ਹੈ ਉਹਨੂੰ ਨਹੀਂ ਦੇਖ ਰਿਹਾ, ਇਸ ਲਈ ਅੰਧਾ ਹੈ। ਫਿਰ ਕਹਿੰਦੇ ਸੰਸਾਰ ਦੇ ਵਿੱਚ ਹੋਰ ਸਭ ਕੁਝ ਸੁਣ ਰਿਹਾ ਹੈ, ਪਰ ਪਰਮੇਸ਼ਰ ਦਾ ਨਾਮ ਨਹੀਂ ਸੁਣ ਰਿਹਾ। ਜੋ ਪਰਮੇਸ਼ਰ ਦੀ ਨਾਮ ਦੀ ਵਸਤੂ ਇਹਦੇ ਅੰਦਰ ਹੈ ਉਹਨੂੰ ਦੂਰ ਸਮਝ ਰਿਹਾ ਹੈ ਤੇ ਸੰਸਾਰ ਵਿੱਚ ਮਾੜੇ ਕੰਮ ਕਰ ਰਿਹਾ ਹੈ। ਕਹਿੰਦੇ ਹੇ ਜੀਵ, ਉਹ ਕੰਮ ਕਰ ਜਿਹਦੇ ਨਾਲ ਤੂੰ ਸੰਸਾਰ ਦੇ ਵਿੱਚੋਂ ਤਰ ਜਾਏ, ਵਿਕਾਰਾਂ ਵੱਲੋਂ ਛੁੱਟ ਜਾਏ। ਉਹ ਹੈ ਪਰਮੇਸ਼ਰ ਦਾ ਨਾਮ ਜਪ ਅੰਮ੍ਰਿਤ ਬਾਣੀ। ਪਰਮੇਸ਼ਰ ਦੀ ਅੰਮ੍ਰਿਤ ਰੂਪੀ ਬਾਣੀ ਦੇ ਨਾਲ ਜੁੜ, ਪਰਮੇਸ਼ਰ ਦਾ ਨਾਮ ਜਪ। ਘੋਰ ਮਹਿਲ ਸਦਾ ਰੰਗ ਰਾਤਾ, ਸੰਗ ਤੁਮਾਰੇ ਕਛੂ ਨ ਜਾਤਾ। ਕਹਿੰਦੇ ਘੋੜੇ, ਘਰ-ਬਾਰ, ਸੰਸਾਰਕ ਪਦਾਰਥਾਂ ਵਿੱਚ ਸਦਾ ਹੀ ਮਗਨ ਹੈ, ਪਰ ਇਹਨਾਂ ਵਿੱਚੋਂ ਤੇਰੇ ਨਾਲ ਕੁਛ ਵੀ ਨਾਲ ਨਹੀਂ ਜਾਂਦਾ ਅੰਤ ਵੇਲੇ। ਰੱਖੇ ਪੁਚਾਰ ਮਾਟੀ ਕਾ ਭਾਂਡਾ, ਅਤ ਕੁਚੀਲ ਮਿਲੈ ਜਮ ਡਾਂਡਾ।
ਕਹਿੰਦੇ ਇਹ ਜਿਹੜਾ ਸਰੀਰ ਹੈ ਇਹ ਜਿਵੇਂ ਮਿੱਟੀ ਆ, ਪਰ ਇਹਦੀ ਬੜੀ ਸੇਵਾ ਕਰਦਾ, ਕਹਿੰਦੇ ਇਹਨੂੰ ਬੜਾ ਬਣਾ ਸਵਾਰ ਕੇ ਰੱਖਦਾ ਬਾਹਰੋਂ। ਕਹਿੰਦੇ ਜਿਹੜਾ ਅੰਦਰੋਂ ਜੀਵ ਪਵਿੱਤਰ ਨਹੀਂ ਹੈ, ਵਿਕਾਰੀ ਹੈ, ਫਿਰ ਉਹਨਾਂ ਨੂੰ ਜਮਾਂ ਵੱਲੋਂ ਸਜ਼ਾ ਮਿਲਦੀ ਹੈ। ਕਾਮ ਕ੍ਰੋਧ ਲੋਭ ਮੋਹਿ ਬਾਧਾ, ਮਹਾ ਗਰਤ ਮਹਿ ਨਿਗਰਤ ਜਾਤਾ। ਕਹਿੰਦੇ ਜੀਵ ਕਾਮ ਕ੍ਰੋਧ ਲੋਭ ਮਾਇਆ ਦੇ ਮੋਹ ਦੇ ਵਿੱਚ ਬੰਨਿਆ ਹੋਇਆ ਹੈ, ਇਹਨਾਂ ਵਿਕਾਰਾਂ ਦੇ ਵਿੱਚ। ਇਹ ਕਹਿੰਦੇ ਜੋ ਮਾਇਆ ਦਾ ਟੋਆ ਵੱਡਾ ਵੱਡਾ ਹੁੰਦਾ ਜਾਂਦਾ, ਉਹਦੇ ਵਿੱਚ ਡਿੱਗਦਾ ਜਾਂਦਾ ਜੀਵ। ਨਾਨਕ ਕੀ ਅਰਦਾਸ ਸੁਣੀਜੈ, ਡੂਬਤ ਪਾਹਨ ਪ੍ਰਭ ਮੇਰੇ ਲੀਜੈ। ਫਿਰ ਨਾਨਕ ਜੀ ਸਾਡੇ ਜੀਵਾਂ ਵੱਲੋਂ ਬੇਨਤੀ ਕਰਦੇ ਨੇ ਕਿ ਹੇ ਪਰਮੇਸ਼ਰ ਜੀ, ਅਸੀਂ ਵਿਕਾਰਾਂ ਵਿੱਚ ਡੁੱਬੇ ਹੋਏ ਪੱਥਰਾਂ ਵਾਂਗ ਆ, ਪੱਥਰਾਂ ਕਹਿੰਦੇ ਕਠੋਰ ਦਿਲ ਹੋਏ ਹੋਏ, ਕਹਿੰਦੇ ਪਰ ਤੇਰੇ ਆ ਪਰਮੇਸ਼ਰ ਜੀ, ਤੂੰ ਰੱਖ ਲੈ ਸਾਨੂੰ, ਹੱਥ ਦੇ ਕੇ ਰੱਖ ਲੈ, ਬਚਾ ਲਾ ਇਸ ਸੰਸਾਰ ਦੇ ਭਵਜਲ ਤੋਂ। ਸੂਹੀ ਮਹੱਲਾ ਪੰਜਵਾਂ। ਜੀਵਤ ਮਰੈ ਬੂਝੈ ਪ੍ਰਭ ਸੋਏ, ਤਿਸ ਜਨ ਕਰਮ ਪ੍ਰਾਪਤ ਹੋਏ। ਸੁਣ ਸਾਜਨ ਇਉ ਦੁੱਤਰ ਤਰੀਐ, ਮਿਲ ਸਾਧੂ ਹਰ ਨਾਮ ਉਚਰੀਐ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜੋ ਜੀਵ ਕਹਿੰਦੇ ਜੀਵਦਿਆਂ ਇਸ ਸੰਸਾਰ ਦੇ ਵਿੱਚੋਂ ਮੁਕਤ ਹੋ ਜਾਂਦਾ, ਸੰਸਾਰ ਨੂੰ ਤਿਆਗ ਦਿੰਦਾ, ਸੰਸਾਰਿਕ ਮੋਹ ਨੂੰ ਤਿਆਗ ਦਿੰਦਾ, ਉਹ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾ ਲੈਂਦਾ। ਜੇ ਕਹਿੰਦੇ ਪਰਮੇਸ਼ਰ ਦੀ ਬਖਸ਼ਿਸ਼ ਹੁੰਦੀ ਆ ਤਾਂ ਉਸਨੂੰ ਪਰਮੇਸ਼ਰ ਦਾ ਮਿਲਾਪ ਪ੍ਰਾਪਤ ਹੋ ਜਾਂਦਾ। ਕਹਿੰਦੇ ਹੇ ਮਿੱਤਰ ਸੁਣ, ਕਹਿੰਦੇ ਸੰਸਾਰ ਦੇ ਭਵਜਲ ਨੂੰ ਕਿਵੇਂ ਪਾਰ ਕਰ ਸਕਦੇ ਆ? ਕਹਿੰਦੇ ਗੁਰੂ ਦੀ ਸੰਗਤ ਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਜਪੀਏ ਜੇ ਇਸ ਸੰਸਾਰ ਦੇ ਭਵਜਲ ਨੂੰ ਪਾਰ ਕਰਨਾ ਹੈ। ਏਕ ਬਿਨਾ ਦੂਜਾ ਨਹੀਂ ਜਾਣੈ, ਘਟ ਘਟ ਅੰਤਰ ਪਾਰ ਬ੍ਰਹਮ ਪਛਾਨੈ। ਜੋ ਕਿਛ ਕਰੈ ਸੋਈ ਭਲ ਮਾਨੈ, ਆਦ ਅੰਤ ਕੀ ਕੀਮਤ ਜਾਣੈ। ਜੋ ਕਹਿੰਦੇ ਫਿਰ ਉਹਦਾ ਨਾਮ ਜਪਦੇ ਨੇ, ਉਹ ਕਹਿੰਦੇ ਉਸ ਇੱਕ ਪਰਮੇਸ਼ਰ ਤੋਂ ਬਿਨਾਂ ਦੂਜਾ ਕੋਈ ਨਹੀਂ ਜਾਣਦੇ। ਉਹ ਸਭ ਪਰ ਸਾਰਿਆਂ ਦੇ ਵਿੱਚ ਉਸ ਪਰਮੇਸ਼ਰ ਦੀ ਜੋਤ ਨੂੰ ਦੇਖਦੇ ਨੇ। ਉਹ ਹਰ ਇੱਕ ਸਰੀਰ ਦੇ ਵਿੱਚ ਪਰਮੇਸ਼ਰ ਨੂੰ ਵਿਆਪਕ ਪਹਿਚਾਣਦੇ ਨੇ। ਜੋ ਕੁਛ ਵੀ ਪਰਮਾਤਮਾ ਕਰ ਰਿਹਾ ਉਹ ਉਸ ਨੂੰ ਭਲਾ ਸਮਝਦੇ ਨੇ, ਉਹਦੀ ਰਜ਼ਾ ਨੂੰ ਮਿੱਠੀ ਮੰਨਦੇ ਨੇ। ਉਹ ਉਸ ਪਰਮੇਸ਼ਰ ਦੀ ਜੋ ਸਦਾ ਦੇ ਰਹਿਣ ਵਾਲਾ ਹੈ, ਉਹਦੀ ਕੀਮਤ ਜਾਣਦੇ ਨੇ, ਉਹਦੀ ਕਦਰ ਕਰਦੇ ਨੇ।
ਕਹੁ ਨਾਨਕ ਤਿਸ ਜਨ ਬਲਿਹਾਰੀ, ਜਾ ਕੈ ਹਿਰਦੈ ਵਸੈ ਮੁਰਾਰੀ। ਕਹੁ ਨਾਨਕ ਤਿਸ ਜਨ ਬਲਿਹਾਰੀ, ਜਾ ਕੈ ਹਿਰਦੈ ਵਸੈ ਮੁਰਾਰੀ। ਫਿਰ ਕਹਿੰਦੇ, ਹੇ ਪਰਮੇਸ਼ਰ ਜੀ, ਨਾਨਕ ਜੀ ਤੇਰੇ ਉਸ ਸੇਵਕ ਤੋਂ ਬਲਿਹਾਰੇ ਹੈ, ਸਦਕੇ ਹੈ, ਜਿਸ ਦੇ ਹਿਰਦੇ ਵਿੱਚ ਤੂੰ ਵਸ ਗਿਆ ਹੈ, ਜਿਸ ਦੇ ਹਿਰਦੇ ਵਿੱਚ ਤੂੰ ਪ੍ਰਗਟ ਹੋ ਗਿਆ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।